ਵਾਈਸ ਪ੍ਰੈਜ਼ੀਡੈਂਟ Kamala Harris, ਜੋ ਡੈਮੋਕ੍ਰੈਟਿਕ ਪਾਰਟੀ ਦੇ ਕੈਂਡੀਡੇਟ ਆ ਇਸ ਵੇਲੇ ਇਸ ਵਾਰੀ ਪ੍ਰੈਜ਼ੀਡੈਂਸ਼ੀਅਲ। ਸੋ ਉਹਨਾਂ ਦੀ ਕੱਲ ਇੱਕ ਰੈਲੀ ਸੀ ਮਿਲਵਾਕੀ ਦੇ ਵਿੱਚ ਤੇ ਉਸ ਰੈਲੀ ਦੇ ਵਿੱਚ ਕਾਫੀ ਵੱਡਾ ਜਿਹੜਾ ਇਕੱਠ ਹੋਇਆ ਹੈਗਾ ਤੇ ਸੋ ਕਾਫੀ ਜ਼ਿਆਦਾ ਬੂਸਟ ਆ Kamala Harris ਨੂੰ ਮਿਲਿਆ ਹੈਗਾ। ਤੇ ਇਸ ਤੋਂ ਬਾਅਦ Kamala Harris ਹੁਣੀ ਹੁਣ ਇੰਡੀਅਨ ਐਪਲਸ ਨੂੰ ਜਾਣਗੇ ਤੇ ਆਪਣਾ ਜਿਹੜਾ ਇਹ ਵੀ ਖਬਰ ਆ ਰਹੀ ਆ ਵੀ ਜਿੰਨੇ ਕੁ ਉਹਨਾਂ ਨੂੰ ਡੈਲੀਗੇਟ ਚਾਹੀਦੇ ਹੈਗੇ ਆ, ਉਹ ਆਲਰੇਡੀ ਕਨਫਰਮ ਹੋ ਚੁੱਕਿਆ ਵੀ ਉਹਨਾਂ ਦੇ ਹੱਕ ਦੇ ਵਿੱਚ ਆਉਣਗੇ। ਸੋ ਲੱਗਦਾ ਵੀ ਉਹਨਾਂ ਨੂੰ ਕੋਈ ਜਿਹੜਾ ਚੈਲੰਜ ਆ ਬਾਹਲਾ ਜ਼ਿਆਦਾ ਉੱਥੇ ਨਹੀਂ ਹੋਊਗਾ। ਦੂਸਰੇ ਪਾਸੇ ਅੱਜ ਇਜ਼ਰਾਈਲ ਦੇ ਜਿਹੜੇ ਨੇਤਨਯਾਹੂ ਆ, ਉਹ ਵਾਸ਼ਿੰਗਟਨ ਡੀਸੀ ਪਹੁੰਚੇ ਹੋਏ ਆ। ਉਹਨਾਂ ਨੇ ਕਾਂਗਰਸ ਨੂੰ ਐਡਰੈਸ ਕਰਨਾ ਹੈਗਾ ਤੇ Kamala Harris ਨੇ ਬਾਈਕਾਟ ਕੀਤਾ ਆ। ਸੋ ਇਹ ਉਹਨਾਂ ਨੇ ਆਪਣਾ ਸਟੈਂਡ ਬਿਲਕੁਲ ਲਿਆ ਵੀ ਜਿਹੜਾ ਇਜ਼ਰਾਈਲ ਦਾ ਲੀਡਰ ਹੈਗਾ ਆ, ਉਹ ਜਿਸ ਹਿਸਾਬ ਦੇ ਨਾਲ ਉਸਨੇ ਜੰਗ ਲਾਈ ਹੋਈ ਆ, ਜਿਸ ਹਿਸਾਬ ਦੇ ਨਾਲ ਗਾਜ਼ਾ ਦੇ ਵਿੱਚ ਲੋਕਾਂ ਦਾ ਕਤਲੇਆਮ ਹੋ ਰਿਹਾ ਆ, ਉਸ ਨੂੰ ਲੈ ਕੇ ਉਹਨਾਂ ਨੇ ਬਾਈਕਾਟ ਕੀਤਾ ਹੈਗਾ ਆ। ਇਸ ਤੋਂ ਬਿਨਾਂ ਹੋਰ ਵੀ ਜਿਹੜੇ ਕਈ ਕਾਂਗਰਸ ਦੇ ਮੈਂਬਰ ਆ, ਉਹ ਬਾਈਕਾਟ ਕਰਨ ਜਾ ਰਹੇ ਆ। ਈਵਨ ਬਰਨੀ ਸੈਂਡਰਸ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਵੀ ਕਿੱਦਾਂ ਅਮਰੀਕਾ ਦੇ ਵਿੱਚ ਆ ਕੇ ਸਾਡੀ ਕਾਂਗਰਸ ਦੇ ਵਿੱਚ ਉਹ ਬੰਦਾ ਐਡਰੈਸ ਕਰ ਸਕਦਾ ਜਿਸ ਨੇ ਸੇਮ ਕੰਮ ਕੀਤਾ ਜੋ ਜਿਹੜੇ ਹਮਾਸ ਦੇ ਬੰਦੇ ਸੀ ਉਹਨਾਂ ਨੇ ਕੀਤਾ ਹੈਗਾ, ਤੇ ਤੀਹ ਹਜ਼ਾਰ ਤੋਂ ਵੱਧ ਲੋਕਾਂ ਨੂੰ ਮਾਰਿਆ ਜਾ ਚੁੱਕਿਆ ਹੈਗਾ। ਹਾਲਾਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਜਿਹੜੇ ਬਰਨੀ ਸੈਂਡਰਸ ਆ ਉਹ ਖੁਦ ਜੀਊ ਹੈਗੇ ਆ।
ਹੂੰ ਜੀ ਜੀ ਬਿਲਕੁਲ। ਸੋ ਬੂਸਟ ਤਾਂ ਡੈਫੀਨਿਟਲੀ ਉਹਨਾਂ ਨੂੰ ਮਿਲਿਆ, ਜਿੱਦਾਂ ਆਪਾਂ ਦੱਸਦੇ ਰਹੇ ਹਾਂ ਵੀ ਰਿਕਾਰਡ ਤੋੜ ਇਹਨਾਂ ਦੇ ਰਾਸ਼ੀ ਵੀ ਜਿਹੜੀ ਇਕੱਠੀ ਹੋ ਰਹੀ ਆ। ਉਧਰ ਅੱਜ ਪ੍ਰੈਜ਼ੀਡੈਂਟ ਬਾਈਡਨ ਜੋ ਉਹਨਾਂ ਨੇ ਆਪਣੀ ਚਿੱਠੀ 'ਚ ਕਿਹਾ ਸੀ, ਉਸ ਤੋਂ ਬਾਅਦ 'ਚ ਵੀ ਬੁੱਧਵਾਰ ਨੂੰ ਮੁਲਕ ਨੂੰ ਜਿਹੜਾ ਉਹ ਸੰਬੋਧਨ ਕਰਨ ਜਾ ਰਹੇ ਹੈਗੇ ਆ। ਸੋ ਅੱਜ ਲੋਕਾਂ ਦੀ ਤਾਂਘ ਰਹੇਗੀ ਸੁਣਨ ਨੂੰ ਵੀ ਕਿਹੜੇ ਕਾਰਨਾਂ ਕਰਕੇ ਉਹਨਾਂ ਨੇ ਇਹ ਜਿਹੜੀ ਆਪਣੀ ਕੈਂਡੀਡੇਸੀ ਆ ਉਹ ਛੱਡੀ ਆ, ਇਲੈਕਸ਼ਨ ਨਾ ਲੜਨ ਦਾ ਜਿਹੜਾ ਉਹ ਫੈਸਲਾ ਲਿਆ ਆ। ਕੀ ਸਿਹਤ ਇੱਕ ਕਾਰਨ ਸੀ ਜਾਂ ਕੋਈ ਹੋਰ? ਜੇ ਕੋਈ ਹੋਰ ਕਾਰਨ ਹੁੰਦਾ ਤੇ ਕੀ ਇਹਦਾ ਮਤਲਬ ਉੱਥੇ ਨਵੇਂ ਸਵਾਲ ਇਹ ਉੱਠ ਜਾਂਦੇ ਨੇ ਵੀ ਕੀ ਇਹਦਾ ਮਤਲਬ ਇਹ ਆ ਵੀ ਤੁਸੀਂ ਆਪਣੇ ਕੈਂਡੀਡੇਟ ਤੇ ਇੱਕ ਕੋਈ ਪਾਰਟੀ ਜਿਹੜੀ ਉਹ ਬਦਲਦੀ ਰਹਿ ਸਕਦੀ ਹੈ ਜਿੰਨੀ ਦੇਰ ਤੱਕ ਉਹਨਾਂ ਨੂੰ ਇਹ ਨਹੀਂ ਲੱਗਦਾ ਵੀ ਉਹਨਾਂ ਕੋਲ ਵਿਨਿੰਗ ਕੈਂਡੀਡੇਟ ਜਿਹੜਾ ਉਹ ਆ ਚੁੱਕਾ ਹੈਗਾ ਆ। ਸੋ ਕਾਫੀ ਜਿਹੜੇ ਇੰਟਰਨਲ ਪੋਲਿਟਿਕਸ ਜਿਹੜੀ ਇਹਨਾਂ ਦੀ ਪਾਰਟੀ ਦੀ ਜਾਂ ਡੈਮੋਕ੍ਰੇਸੀ ਦੀ ਜਿਹੜੀ ਇਹ ਗੱਲ ਕਰਦੇ ਆ, ਇਹਨਾਂ ਉੱਤੇ ਵੀ ਜਿਹੜੀ ਨਾਲ ਦੇ ਨਾਲ ਢੁਕਣ ਜਾ ਰਹੀ ਹੈਗੀ ਆ। ਸੋ ਸਿਹਤ ਨਾਸਾਜ਼ ਆ, ਇਹ ਕਿਤੇ ਨਾ ਕਿਤੇ ਇਸ਼ਾਰੇ ਜਿਹੜੇ ਕਾਫੀ ਜ਼ਿਆਦਾ ਮਿਲਣੇ ਜਿਹੜੇ ਉਹ ਸ਼ੁਰੂ ਹੋ ਚੁੱਕੇ ਹੈਗੇ ਆ। ਜਿੱਦਾਂ ਤੁਸੀਂ ਦੱਸਿਆ ਹੀ ਆ, ਨੇਤਨਯਾਹੂ ਦੇ ਨਾਲ ਨਾ ਮੁਲਾਕਾਤ ਕਰਨ ਦਾ ਜਿਹੜਾ ਉਹ ਫੈਸਲਾ ਲੈਣਾ, ਉਸ ਨੂੰ ਲੈ ਕੇ ਆ। ਉਧਰ ਜਿਹੜੇ ਨੇਤਨਯਾਹੂ ਆ, ਉਹਨਾਂ ਨੇ ਆ ਕੇ ਇਹ ਬਿਆਨ ਦਿੱਤਾ ਵੀ ਚਾਹੇ ਅਮਰੀਕਾ ਦਾ ਕੋਈ ਵੀ ਅਗਲਾ ਰਾਸ਼ਟਰਪਤੀ ਆਉਂਦਾ ਆ, ਅਮਰੀਕਾ ਇਜ਼ਰਾਈਲ ਇਜ਼ਰਾਈਲ ਜਿਹੜਾ ਆ ਅਮਰੀਕਾ ਦਾ ਬਹੁਤ ਇੱਕ ਚੰਗਾ ਐਲਾਈ ਆ, ਸਾਥੀ ਆ ਮਿਡਲ ਈਸਟ ਦੇ ਵਿੱਚ, ਤੇ ਇਹ ਜਿਹੜਾ ਰਿਸ਼ਤਾ ਇਦਾਂ ਹੀ ਜਿਹੜਾ ਉਹ ਚੱਲਦਾ ਰਹੇਗਾ। ਨੇਤਨਯਾਹੂ ਆਪ ਖੁਦ ਬਹੁਤ ਜ਼ਿਆਦਾ ਦਬਾਅ ਦੇ ਵਿੱਚ ਆ, ਪ੍ਰੈਸ਼ਰ ਦੇ ਵਿੱਚ ਆ, ਤਾਂ ਜੋ ਕਿਉਂਕਿ ਉਹ ਉੱਥੋਂ ਦੇ ਲੋਕ ਤੇ ਬਾਕੀ ਦੁਨੀਆ ਵੀ ਜਿਹੜੀ ਉਹ ਮੰਗ ਕਰ ਰਹੀ ਆ ਵੀ ਇਹਨਾਂ ਦਾ ਕੋਈ ਨਾ ਕੋਈ ਸ਼ਾਂਤੀ ਸਮਝੌਤਾ ਹੁਣ ਗਾਜ਼ਾ ਪੱਟੀ ਦੇ ਵਿੱਚ ਹਮਾਸ ਦੇ ਨਾਲ ਹੋਣਾ ਚਾਹੀਦਾ ਆ। ਕੱਲ੍ਹ ਹੀ ਆਪਾਂ ਖਬਰ ਕਰਕੇ ਹਟੇ ਆ ਵੀ ਜਿਸ ਤਰੀਕੇ ਦੇ ਨਾਲ ਜਿਹਨੂੰ ਜਿਹੜੇ ਉਹਨਾਂ ਨੇ ਹਿਊਮੈਨੀਟੇਰੀਅਨ ਥਾਂ ਐਲਾਨੀ ਸੀ, ਉਸ ਦੇ ਵਿੱਚ ਵੀ, ਸੇਫ ਜ਼ੋਨ ਦੇ ਵਿੱਚ ਵੀ ਜਿਹੜੇ ਇਹਨਾਂ ਨੇ ਹਮਲੇ ਕਰਨੇ ਸ਼ੁਰੂ ਕੀਤੇ ਆ। ਬੀਤੇ ਕੁਝ ਦਿਨਾਂ ਦੇ ਵਿੱਚ ਸ਼ਰਨਾਰਥੀ ਕੈਂਪਾਂ ਦੇ ਨਾਲ ਨਾਲ ਜਿੱਥੇ ਬੱਚੇ ਖੇਡਦੇ ਆ, ਜਿਹੜੇ ਕੰਮ ਚਲਾਊ ਮਸਜਿਦਾਂ ਜਿਹੜੀਆਂ ਬਣਾਈਆਂ ਆ, ਉੱਥੇ ਵੀ ਇਹਨਾਂ ਨੇ ਹਮਲੇ ਜਿਹੜੇ ਉਹ ਕੀਤੇ ਹੈਗੇ ਆ। ਸੋ ਇਹ ਹੁਣ ਦੇਖਣ ਵਾਲੀ ਗੱਲ ਰਹੂਗੀ ਵੀ ਐਨ ਇਲੈਕਸ਼ਨਾਂ ਤੋਂ ਕੁਝ ਸਮਾਂ ਪਹਿਲਾਂ, ਜਦ ਆਪਾਂ ਨੂੰ ਇਹ ਵੀ ਪਤਾ ਹੈ ਵੀ ਅਮਰੀਕਾ ਦੇ ਵਿੱਚ ਜਿਊਜ਼ ਦੀ, ਇਜ਼ਰਾਈਲ ਦੇ ਜਿਹੜੇ ਲੋਕਾਂ ਦੀ ਕਾਫੀ ਲੌਬੀ ਇੱਥੇ ਸਟਰੋਂਗ ਆ, ਅਜਿਹੀ ਜਿਹੜਾ ਸਨੱਬ ਕਰਨ ਦੇ ਨਾਲ ਉਹਨਾਂ ਦੀ ਕੈਂਪੇਨ ਦੇ ਉੱਤੇ ਇਸ ਦਾ ਕੀ ਅਸਰ ਪਵੇਗਾ।
ਬਹੁਤ ਸਾਰੇ ਜਿਹੜੇ ਰਿਪਬਲਿਕਨਸ ਆ, ਉਹਨਾਂ ਨੇ ਨੇਤਨਯਾਹੂ ਦਾ ਜਿਹੜਾ ਐਡਰੈਸ ਆ ਉਸ ਨੂੰ ਆਰਗੇਨਾਈਜ਼ ਕੀਤਾ ਹੈ, ਪਰ ਪ੍ਰੈਜ਼ੀਡੈਂਟ ਜੋ ਬਾਈਡਨ ਹੁਣੀ ਵੀ ਕਾਂਗਰਸ ਦੇ ਵਿੱਚ ਨਹੀਂ ਹੋਣਗੇ ਤੇ Kamala Harris ਵੀ ਨਹੀਂ ਹੋਣਗੇ, ਪਰ ਇਹ ਸੈਪਰੇਟਲੀ ਕਹਿੰਦੇ ਪਈ ਉਹਨਾਂ ਨੂੰ ਮਿਲਣਗੇ। ਤੇ ਇਸੇ ਤਰ੍ਹਾਂ ਜਿਹੜੇ vice presidential nominee Republican Party ਦੇ ਆ ਜੇ ਡੀ ਵੈਂਸ, ਉਹ ਵੀ ਅਟੈਂਡ ਨਹੀਂ ਕਰਨਗੇ। ਸੋ ਵੱਖ-ਵੱਖ ਜਗ੍ਹਾ ਦੇ ਉੱਤੇ ਕੈਂਪੇਨ ਵੀ ਜਿਹੜੀ ਆ ਉਹ ਚੱਲ ਰਹੀ ਹੈਗੀ ਆ। ਸੋ ਇਹ ਇੱਕ ਬਹੁਤ ਵੱਡਾ ਮੁੱਦਾ ਹੈਗਾ। ਪਰ ਅੱਜ ਵਾਸ਼ਿੰਗਟਨ ਡੀਸੀ ਦੇ ਵਿੱਚ ਵਾਈਟ ਹਾਊਸ ਦੇ ਸਾਹਮਣੇ ਕਾਫੀ ਵੱਡੇ ਜਿਹੜੇ ਪ੍ਰੋਟੈਸਟ ਹੋ ਰਹੇ ਆ। ਬਹੁਤ ਸਾਰੇ ਜਿਹੜੇ ਕਾਰਾਂ ਆ, ਉਹਨਾਂ ਦੇ ਉੱਤੇ ਵੱਡੇ ਵੱਡੇ ਬੈਨਰਸ ਲੱਗੇ ਹੋਏ ਹੈਗੇ ਆ, "No more bombs for Netanyahu" ਕਰਕੇ ਬਿਲ ਬੋਰਡ ਜਿਹੜੇ ਆ ਉਹ ਲੱਗੇ ਹੋਏ ਹੈਗੇ ਆ। ਸੋ ਸੋ ਫਾਰ ਜੋ Kamala Harris ਆ, ਉਹਨਾਂ ਦੀ ਕੈਂਪੇਨ ਕਾਫੀ ਜ਼ੋਰ ਫੜ ਰਹੀ ਆ। ਜਿਸ ਤਰ੍ਹਾਂ ਤੁਸੀਂ ਦੱਸਿਆ ਹੀ ਆ ਵੀ ਸੌ ਮਿਲੀਅਨ ਡਾਲਰ ਤੋਂ ਵੱਧ ਉਹਨਾਂ ਨੇ ਇਕੱਠਾ ਕਰ ਲਿਆ ਆ। ਮਿਲਵਾਕੀ 'ਚ ਬੜੀ ਤਕੜੀ ਉਹਨਾਂ ਦੀ ਜਿਹੜੀ ਰੈਲੀ ਰਹੀ ਹੈਗੀ ਆ, ਕਿਉਂਕਿ ਵਿਸਕੌਨਸਨ ਸਟੇਟ ਜਿਹੜੀ ਆ ਇਹ ਸਵਿੰਗ ਸਟੇਟ ਹੈਗੀ ਆ, ਪਹਿਲਾਂ ਰਿਪਬਲਿਕਨ ਹੁੰਦੀ ਸੀ, ਤੇ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਰਿਪਬਲਿਕਨ ਨੈਸ਼ਨਲ ਕਨਵੈਨਸ਼ਨ ਵੀ ਮਿਲਵਾਕੀ 'ਚ ਹੋਈ ਸੀ, ਉੱਥੇ ਪ੍ਰੈਜ਼ੀਡੈਂਟ Trump ਉਹਨਾਂ ਨੂੰ ਵੀ ਕਾਫੀ ਵੱਡਾ ਬੂਸਟ ਮਿਲਿਆ ਸੀ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਆ ਇਲੈਕਸ਼ਨ ਕੈਂਪੇਨ ਕਿੱਧਰ ਨੂੰ ਜਾਂਦੀ ਆ। ਪ੍ਰੈਜ਼ੀਡੈਂਟ Trump ਉਹਨਾਂ ਨੂੰ ਜਦੋਂ ਪੁੱਛਿਆ ਗਿਆ ਵੀ ਉਹ Kamala Harris ਉਹਨਾਂ ਦੇ ਨਾਲ ਡਿਬੇਟ ਕਰਨਗੇ, ਤੇ ਉਹਨਾਂ ਨੇ ਕਿਹਾ, ਹਾਂ, ਇਹ ਇੱਕ ਡੈਮੋਕ੍ਰੇਸੀ ਦਾ ਹਿੱਸਾ ਹੈਗਾ ਆ, ਮੈਂ ਬਿਲਕੁਲ ਉਹਨਾਂ ਦੇ ਨਾਲ ਡਿਬੇਟ ਕਰਨ ਦੇ ਲਈ ਤਿਆਰ ਹੈਗਾ।
ਜੀ ਬਿਲਕੁਲ, ਜਿਹੜੀ Kamala Harris ਆ, ਉੱਥੇ ਇੱਕ ਸੋਰੋਰਿਟੀ ਨੂੰ ਸੰਬੋਧਨ ਜਿਹੜਾ ਉਹ ਕਰਨ ਜਾ ਰਹੇ ਆ, ਜ਼ੈਟਾ ਫਾਈ ਬੈਟਾ ਸੋਰੋਰਿਟੀ ਆ ਉੱਥੇ ਇੰਡੀਆਨਾਪੋਲਿਸ ਦੇ ਵਿੱਚ। ਫਿਰ ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਉਹ ਹਿਊਸਟਨ ਟੈਕਸਸ ਨੂੰ ਜਾਣਗੇ, ਜਿੱਥੇ ਟੀਚਰਸ ਯੂਨੀਅਨ ਦੀ ਜਿਹੜੀ ਕਨਵੈਨਸ਼ਨ ਆ ਉੱਥੇ ਉਹ ਸੰਬੋਧਨ ਕਰਨਗੇ। ਕਾਫੀ ਜ਼ਿਆਦਾ ਜਿਹੜੇ ਲੇਬਰ ਗਰੁੱਪਸ ਆ, ਯੂਨੀਅਨ ਗਰੁੱਪਸ ਆ, ਉਹਨਾਂ ਦੀ ਆਲਰੇਡੀ ਸਮਰਥਨ ਮਿਲ ਚੁੱਕਾ ਹੈਗਾ ਆ ਜਿਹੜੀ ਇਸ ਟਾਈਮ Kamala Harris ਆ ਉਸ ਦੇ ਵੱਲ ਨੂੰ। ਉਧਰ ਜਿਹੜੀ ਨਵੀਂ ਚੀਜ਼ ਪਤਾ ਲੱਗ ਰਹੀ ਆ, ਜਿਹੜਾ ਪ੍ਰੋਜੈਕਟ ਟਵੰਟੀ ਟਵੰਟੀ ਫਾਈਵ, ਜਿਸ ਦੇ ਵਿੱਚ ਬਹੁਤ ਹੀ ਜ਼ਿਆਦਾ ਇੱਕ ਤਰਫਾ ਗੱਲ ਆ, ਖਾਸ ਕਰਕੇ ਬਹੁਤ ਹੀ ਜ਼ਿਆਦਾ ਰਾਈਟ ਵਿੰਗ ਕੰਜ਼ਰਵੇਟਿਵ ਜਾਂ ਕਹਿ ਲਓ ਵੀ ਇਮੀਗ੍ਰੇਸ਼ਨ ਦੇ ਉਲਟ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਸ ਤੋਂ Trump ਹੁਣਾਂ ਨੇ ਆਪਣੀ ਜਿਹੜੀ ਦੂਰੀ ਬਣਾਈ ਸੀ, ਜਿਹੜਾ ਉਹਨਾਂ ਨੇ ਬਿਆਨ ਦਿੱਤਾ ਸੀ ਵੀ ਮੇਰਾ ਉਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ। ਉਸ ਦਾ ਜਿਹੜਾ ਆਰਕੀਟੈਕਟ ਆ ਕੈਵਿਨ ਰਾਬਰਟਸ, ਉਸ ਦੀ ਕਿਤਾਬ ਆ ਰਹੀ ਆ, ਤੇ ਜੇਡੀ ਵੈਂਸ ਜੋ ਕਿ ਰਿਪਬਲਿਕਨ ਪਾਰਟੀ ਦੇ ਵਾਈਸ ਪ੍ਰੈਜ਼ੀਡੈਂਟ ਦੇ ਉਮੀਦਵਾਰ ਨੇ, ਉਹਨਾਂ ਨੇ ਉਸ ਦੇ ਲਈ ਫੋਰਵਰਡ ਵੀ ਜਿਹੜਾ ਉਹ ਲਿਖਿਆ, ਯਾਨੀ ਕਿ ਕਿਤਾਬ ਦੇ ਵਿੱਚ ਉਸ ਕਿਤਾਬ ਦੀ ਸ਼ਲਾਘਾ ਕਰਦੇ ਹੋਏ ਤੇ ਨਾਲ ਦੇ ਨਾਲ ਉਹਦੇ ਰਾਈਟਰ ਦੀ ਜਿਹੜੀ ਸ਼ਲਾਘਾ ਕਰਦੇ ਹੋਏ ਉਹਦੇ ਲਈ ਕੁਝ ਅੱਖਰ ਜਿਹੜੇ ਉਹ ਲਿਖੇ ਨੇ ਉਸ ਕਿਤਾਬ 'ਚ ਕੀ ਹੈਗਾ। ਸੋ ਕੀ ਇਹ ਉਹਨਾਂ ਨੂੰ ਬਾਈਟ ਕਰੂਗਾ ਬਾਅਦ ਦੇ ਵਿੱਚ, ਇਹ ਜਿਹੜਾ ਦੇਖਣ ਵਾਲੀ ਗੱਲ ਜਿਹੜੀ ਉਹ ਰਹੇਗੀ। ਸੋ ਇੱਕ ਜਿਹੜੇ ਸਾਬਕਾ ਚੀਜ਼ ਜਿਹੜੀ ਹੈ, ਚਰਚਾ ਜਿਹੜੀ ਉਹ ਨਵੀਂ ਚੱਲ ਪਈ ਹਰਜੋਤ ਸਿੰਘ ਜੀ, ਹੈਲਰੀ ਨਿੱਕੀ ਹੇਲੀ ਦੇ ਜਿਹੜੇ ਵੋਟਰਸ ਆ, ਹੇਲੀ ਵੋਟਰਸ ਫਾਰ ਹੈਰਿਸ, ਇਹ ਕਿਸੇ ਨੇ ਜਿਹੜੀ ਉਹ ਪ੍ਰੈਸ ਸਟੇਟਮੈਂਟ ਜਿਹੜੀ ਆ ਉਹ ਜਾਰੀ ਜਿਹੜੀ ਉਹ ਕਰਾ ਦਿੱਤੀ, ਜਾਂ ਉਸ ਨੂੰ ਕਹਿ ਸਕਦੇ ਆ ਵੀ ਇਸ ਤਰੀਕੇ ਦੇ ਨਾਲ ਜਾਰੀ ਕਰਾ ਦਿੱਤਾ, ਕਹਿ ਦਿੱਤਾ, ਟ੍ਰੈਂਡ ਕਰਾ ਦਿੱਤਾ। ਫਿਰ ਇਵੈਂਚੁਅਲੀ ਇਹਨਾਂ ਨੂੰ ਕਰਨਾ ਪਿਆ, ਕਹਿਣਾ ਪਿਆ ਵੀ ਨਹੀਂ ਨਹੀਂ, ਸਾਡੇ ਜਿਹੜੇ ਵੋਟਰਸ ਆ ਉਹ ਉਹਨਾਂ ਨੂੰ ਵੋਟ ਨਹੀਂ ਪਾਉਣਗੇ, ਕਿਉਂਕਿ ਰੀਸੈਂਟਲੀ ਨਿੱਕੀ ਹੈਲੀ ਜੋ ਕਿ ਅਨਫਿਟ ਕਹਿੰਦੇ ਸੀਗੇ ਪ੍ਰੈਜ਼ੀਡੈਂਟ Trump ਨੂੰ ਪ੍ਰੈਜ਼ੀਡੈਂਸੀ ਦੇ ਇਸ ਵਾਰ ਉਮੀਦਵਾਰ ਦੇ ਤੌਰ ਦੇ ਉੱਤੇ, ਉਹਨਾਂ ਨੇ ਆਪਣਾ ਜਿਹੜਾ ਸਮਰਥਨ ਹੈ Trump ਹੁਣਾਂ ਨੂੰ ਆਲਰੇਡੀ ਦੇ ਦਿੱਤਾ ਆ। ਪ੍ਰਾਇਮਰੀਜ਼ ਦੇ ਵਿੱਚ ਵੀ ਜਦ ਇਹਨਾਂ ਨੇ ਡ੍ਰੌਪ ਆਊਟ ਕੀਤਾ ਸੀ ਨਿੱਕੀ ਹੇਲੀ ਨੇ, ਤਾਂ ਉਦੋਂ ਵੀ ਨਿੱਕੀ ਹੇਲੀ ਦੇ ਜਿਹੜੇ ਵੋਟਰਸ ਦੇ ਵਿੱਚ ਇਹ ਦੁਵਿਧਾ, ਇਹ ਦਵੰਦ ਜਿਹੜਾ ਉਹ ਬਣਿਆ ਸੀਗਾ ਵੀ ਵੋਟ ਉਹਨਾਂ ਨੇ ਕਿਸ ਨੂੰ ਪਾਉਣੀ ਹੈਗੀ ਆ। So no doubt half black half Asian ਮੂਲ ਦੀ ਜਿਹੜੀ ਹੋਣ ਕਰਕੇ Kamala Harris ਇੱਕ ਇਹ ਵਾਲੇ ਖਾਸ ਵਰਗ ਦੇ ਉੱਤੇ ਜ਼ਰੂਰ ਚਰਚਾ ਜਿਹੜੀ ਆ ਉਹ ਬਟੋਰ ਰਹੀ ਆ, ਉਸ ਦਾ ਸਮਰਥਨ ਜਿਹੜਾ ਪ੍ਰਾਪਤ ਕਰ ਰਹੀ ਆ। ਤੇ ਹੁਣ Trump ਹੁਣਾਂ ਦੇ ਨਾਲ ਹੈਡ ਟੂ ਹੈਡ ਕੀ ਮੈਚ ਜਿਹੜਾ ਉਹ ਰਹੇਗਾ, ਇਹ ਦੇਖਣ ਵਾਲੀ ਗੱਲ ਆ। ਇਹ ਜ਼ਰੂਰ ਆ ਹਰਜੋਤ ਸਿੰਘ ਵੀ Trump ਹੁਣਾਂ ਨੇ ਜਦ ਇਹ ਐਲਾਨ ਹੋਇਆ ਸੀ, ਐਂਡੋਰਸ ਕੀਤਾ ਸੀ ਬਾਈਡਨ ਹੁਣਾਂ ਨੇ Kamala Harris ਨੂੰ, ਤਾਂ ਕਹਿੰਦੇ ਵੀ ਮੈਨੂੰ ਤਾਂ ਇਸ ਨੂੰ ਹਰਾਉਣਾ ਹੋਰ ਵੀ ਸੌਖਾ ਆ। ਸੋ ਅਸਲ ਦੇ ਵਿੱਚ ਕੀ ਬਣੂਗਾ ਨਵੰਬਰ ਦੇ ਵਿੱਚ, ਇਹ ਹੁਣ ਦੇਖਣ ਵਾਲੀ ਜਿਹੜੀ ਇਹ ਗੱਲ ਰਹੇਗੀ।
ਜੀ। ਸੋ ਬਿਲਕੁਲ ਜਿਹੜੇ ਰਿਪਬਲਿਕਨਸ ਆ ਉਹ ਸਲੈਮ ਕਰ ਰਹੇ ਆ Kamala Harris ਨੂੰ ਵੀ ਉਹ ਨੇਤਨਯਾਹੂ ਦੇ ਐਡਰੈਸ ਦੇ ਵਿੱਚ ਜਿਹੜੀ ਆ ਹਾਜ਼ਰ ਨਹੀਂ ਹੋ ਰਹੀ ਹੈਗੀ। ਜਿਹੜੇ ਬਾਈਡਨ ਹੁਣੀ ਆ ਉਹ ਉਹ ਕਹਿੰਦੇ ਆ ਵੀ ਅੱਜ ਜਿਸ ਤਰ੍ਹਾਂ ਤੁਸੀਂ ਦੱਸਿਆ ਹੀ ਹੈਗਾ, ਵਾਈਟ ਹਾਊਸ ਦੇ ਵਿੱਚੋਂ ਐਡਰੈਸ ਕਰਨਗੇ ਨੇਸ਼ਨ ਨੂੰ। ਉਹਦੇ 'ਚ ਉਹ ਆਪਣਾ ਕਾਰਨ ਦੱਸਣਗੇ ਕਿਉਂ ਨਹੀਂ ਉਹ ਇਲੈਕਸ਼ਨ ਦੇ ਵਿੱਚ ਆ ਰਿਹਾ, ਕਿਉਂ ਉਹਨਾਂ ਨੇ ਡ੍ਰੌਪ ਕਰ ਦਿੱਤਾ ਹੈ। ਹਿਲਰੀ ਕਲਿੰਟਨ ਨੇ ਕਮਲਾ ਹੈਰਿਸ ਦੀ ਕਾਫੀ ਜ਼ਿਆਦਾ ਜਿਹੜੀ ਸਪੋਰਟ ਕੀਤੀ ਹੈ। ਨਿਊਯਾਰਕ ਟਾਈਮਜ਼ ਦੇ ਵਿੱਚ ਉਹਨਾਂ ਨੇ ਆਰਟੀਕਲ ਲਿਖਿਆ ਹੈਗਾ ਵੀ ਇਹ ਹੁਣ ਰਾਈਟ ਟਾਈਮ ਆ ਕਮਲਾ ਹੈਰਿਸ ਦੀ ਸਪੋਰਟ ਕਰਨ ਦਾ। ਕਮਲਾ ਹੈਰਿਸ ਨੂੰ ਕਹਿੰਦੇ ਵੀ ਬਹੁਤ ਜ਼ਿਆਦਾ ਪੋਜ਼ਿਟਿਵ ਪ੍ਰੈਸ ਜਿਹੜਾ ਮਿਲਿਆ ਹੈਗਾ, ਸੁਨਾਮੀ ਆਫ ਪੋਜ਼ਿਟਿਵ ਪ੍ਰੈਸ।
ਯਾ, ਸਹੀ ਗੱਲ।
ਤੇ ਪ੍ਰੈਜ਼ੀਡੈਂਟ Trump ਉਹਨਾਂ ਨੇ ਕਮਲਾ ਹੈਰਿਸ ਨੂੰ ਉਹਦੇ ਉਹਨਾਂ ਦੇ ਬਾਬਤ ਕਿਹਾ ਵੀ ਇਹਨਾਂ ਨੇ ਮਿਲੀਅਨਸ ਆਫ ਲੋਕ ਜਿਹੜੇ ਆ ਉਹ ਇਲੀਗਲੀ ਬਾਰਡਰ ਤੋਂ ਬਾੜ ਬਾੜ ਦਿੱਤੇ ਹੈਗੇ ਆ। ਉਹਦੇ ਸੰਬੰਧ ਦੇ ਵਿੱਚ ਉਹਨਾਂ ਨੇ ਕਿਹਾ ਆ ਵੀ ਤੁਹਾਡੇ ਟਾਈਮ ਦੇ ਉੱਤੇ ਜਿਹੜੇ ਪਰਿਵਾਰ ਆ ਉਹਨਾਂ ਨੂੰ ਤੋੜ ਦਿੱਤਾ ਗਿਆ ਸੀ, ਬੱਚਿਆਂ ਨੂੰ ਅਲੱਗ ਰੱਖਿਆ ਗਿਆ ਸੀ, ਜੇ ਉਹ ਸੇਮ ਹੀ ਜਿਹੜੀ ਸਟੇਟਮੈਂਟ ਹੁੰਦੀ ਹੈਗੀ ਆ ਡੈਮੋਕਰੇਟਸ ਦੀ, ਉਹਨਾਂ ਨੇ ਉਹੀ ਜਾਰੀ ਕੀਤੀ ਹੈਗੀ ਆ। ਸੋ ਅੱਠ ਵਜੇ ਸ਼ਾਮ ਨੂੰ ਜਿਹੜਾ ਈਸਟਰਨ ਸਟੈਂਡਰਡ ਟਾਈਮ ਆ, ਉਸ ਟਾਈਮ ਦੇ ਉੱਤੇ ਆਪਾਂ ਸੁਣਾਂਗੇ ਪ੍ਰੈਜ਼ੀਡੈਂਟ ਬਾਈਡਨ ਹੋਣੀ ਕੀ ਵਿਚਾਰ ਆਪਣੇ ਰੱਖਦੇ ਹੈਗੇ।